ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਬਾਈ ਕਾਕੇ ਬਰਾੜ ਦੇ ਘਰੋਂ ਵੀਡੀਓ ਬਣਾ ਰਹੇ ਆਂਗੇ। ਅੱਜ ਦੀ ਵੀਡੀਓ ਵਿੱਚ ਚਾਰ ਗਾਵਾਂ ਵਾ, ਜਿਹਦੇ ਵਿੱਚ ਤਿੰਨ ਗੱਭਣ ਤੇ ਇੱਕ ਸੂਈ ਸਵਾਈ ਹੈਗੀ। ਆਓ ਕਰਦੇ ਆਂ ਬਾਈ ਕਾਕੇ ਬਰਾੜ ਨਾਲ ਗੱਲਬਾਤ, ਲੈਂਦੇ ਆਂ ਪ੍ਰੋਪਰ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਹੋਰ ਸਿਹਤਾਂ ਠੀਕ ਆ?
ਜੀ ਹਾਂਜੀ।
ਜੇ ਆਪਾਂ ਵੀਡੀਓ ਪਾਈ ਸੀ, ਕਿਵੇਂ ਰਿਸਪੌਂਸ ਰਿਹਾ?
ਬਾਈ ਪੂਰਾ ਫੁੱਲ ਵਧੀਆ।
ਠੀਕ ਆ, ਵੇਖ ਗਿਆ ਸਾਰਾ ਮਾਲ?
ਉਹਦੀ।
ਠੀਕ ਆ, ਅੱਜ ਇੱਕ ਨੰਬਰ ਸ਼ੁਰੂ ਕਰਨ ਲੱਗੇ ਬਾਈ।
ਇਹ ਸੂਣ ਵਾਲੀ ਆ, ਡਾਲਿਆਂ ਤੇ ਆ, ਲੈ ਜੂਗੀ ਹਫਤਾ ਲਿਖਤ।
ਠੀਕ ਆ ਜੀ। ਠੀਕ ਆ ਜੀ, ਹਫਤਾ ਲੈ ਜਾਊਗੇ।
ਹਾਂ, ਹਾਂਜੀ, ਦੁੱਧ ਪਾ ਦੂ ਤੇਰਾਂ ਚੌਦਾਂ ਕਿਲੋ।
ਦੁੱਧ ਕਿੰਨਾ ਕੁ ਪਾ ਦੂ? ਠੀਕ ਆ ਜੀ, ਖੋਲੀ ਮੜੀ ਜੀ। ਦੋਸਤੋ, ਹਫਤਾ ਲੈ ਜਾਊਗੀ। ਥਣ ਹਵਾਨੇ ਦੀ ਸੋਹਣੀ ਹੈਗੀ, ਕੱਦ ਕਾਠ ਚੰਗਾ ਵਾ, ਤਸੱਲੀ ਬਾਕੀ ਤੁਸੀਂ ਆ ਕੇ ਕਰਨੀ ਹੈਗੀ। ਮੂੰਹ ਮੱਥੇ ਦੀ ਵੀ ਸੋਹਣੀ ਹੈਗੀ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਮੋੜ ਲਿਆ ਬਸ ਬਾਈ, ਗਰਮੀ ਆ, ਗਾਂ ਬਾਹਰ ਕਦੋਂ ਕੱਢਦੇ ਆ,
ਗਰਮੀ ਬੜੀ ਆ।
ਗਰਮੀ ਬਹੁਤ ਆ ਗਈ। ਕਿਹੜਾ ਸੂਆ ਸੂੰਦੀ ਬਾਈ ਇਹ?
ਤੇ ਤੀਜਾ
ਤੀਜਾ ਸੂਆ ਸੂੰਦੀ। ਦੋਸਤੋ, ਕੀ ਮੁੱਲ ਇਹਦਾ?
ਮੁੱਲ ਦਾ ਤੀਹ ਹਜ਼ਾਰ ਰੁਪਈਆ
ਮੁੱਲ ਤੀਹ ਹਜ਼ਾਰ, ਵਿੱਚੋਂ ਮਾਣ ਤਾਣ ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਹੋ ਜੂਗਾ।
ਦੋ ਨੰਬਰ ਤੇ ਆ ਜਾਈਏ।
ਪੱਚੀ ਹਜ਼ਾਰ ਰੁਪਈਆ, ਪੌਣੇ ਦੋਵਾਂ ਦੀ ਗੱਭ ਹੈ,
ਠੀਕ ਆ ਜੀ, ਪੱਚੀ ਹਜ਼ਾਰ ਪੌਣੇ ਦੋਵਾਂ ਦੀ ਗੱਭ ਆ ਜੀ। ਦੁੱਧ ਠੀਕ ਆ, ਕੱਢ ਦੇ ਬਾਹਰ।
ਅੱਠ ਕਿਲੋ।
ਦੋਸਤੋ, ਪੱਚੀ ਹਜ਼ਾਰ ਰੁਪਈਏ ਦਾ ਮੁੱਲ ਆ, ਪੌਣੇ ਦੋਵਾਂ ਦੀ ਗੱਭ ਆ, ਅੱਠ ਕਿਲੋ ਦੁੱਧ ਆ। ਜਾਤ ਬਰੀਡ ਫੁੱਲ ਆ ਗਈ। ਪਹਿਲਾ ਸੂਆ ਸੂਈ ਵੀ ਆ, ਪਹਿਲਾ ਸੂਆ ਸੂਈ ਆ, ਗੋਲ ਵੱਛੀ ਆ ਗਈ, ਨਿੱਗਰ ਨੁੱਗਰ ਚੰਗੀ ਆ, ਚਾਰ ਹੀ ਥਣ ਆ, ਦੇਖ ਸਕਦੇ ਹੋ।
ਦੇਖੀ ਕੋਲ ਆਓ ਵੇਖਣੀ ਆਪਾਂ।
ਸਮਝ ਭਲੀ ਚੰਗੀ ਆ ਗਈ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਵੱਛੀ ਦਾ, ਨਿੱਕਾ ਕੰਨ, ਬੋਦੀ ਵਾਲੀ ਵੈੜ। ਮੁੱਲ ਸਰ ਪੱਚੀ ਹਜ਼ਾਰ ਰੁਪਈਆ। ਵੱਛੀਆਂ ਦੇ ਮੁੱਲ 'ਚ ਲੋਕੀ ਵੱਛੀਆਂ ਦਾ ਵੀਹ ਵੀਹ ਹਜ਼ਾਰ ਮੰਗੀ ਜਾਂਦੇ ਹੈਗੇ। ਮੰਨ ਲਗੇ ਬਾਈ ਪੱਚੀ ਹਜ਼ਾਰ ਚੋਂ ਕਿ ਮਾਣ ਤਾਣ ਬਾਈ ਕਰ ਦੂਗਾ। ਬਾਈ ਕਾਕੇ ਬਰਾੜ ਦੇ ਭਾਅ ਜਾਇਜ਼ ਤਾਂ ਹੀ ਇੰਨੇ ਪਸ਼ੂ ਵਿਕੀ ਜਾਂਦਾ ਵਾ। ਪ੍ਰਿੰਟ ਪ੍ਰਿੰਟ ਵੱਛੀ ਦਾ ਬਹੁਤ ਸੋਹਣਾ ਵਾ, ਸਮਝ ਭਲੀ ਵੀ ਚੰਗੀ ਹੈਗੀ, ਕੋਈ ਲਿੱਸੀ ਫਿੱਕੀ ਨਹੀਂ ਗੀ। ਤਿੰਨ ਨੰਬਰ ਤੇ ਆ ਜਾਈਏ ਬਾਈ।
ਜਰਸੀ ਦਾ ਪੈਂਤੀ ਹਜ਼ਾਰ ਰੁਪਈਆ ਰੇਟ ਹੈ ਜੀ।
ਠੀਕ ਹੈ ਜੀ, ਕਿੰਨਾ ਟਾਈਮ ਲੈ ਜੂ?
ਇਹ ਮਤਲਬ ਕਿ ਦੋ ਤਰੀਕ ਨੂੰ ਇਸ ਨੂੰ ਦਿਨ ਪੂਰੇ ਆ।
ਠੀਕ ਹੈ ਜੀ। ਲਓ ਦੋਸਤੋ, ਜਰਸੀ ਬਹੁਤ ਚੰਗੀ ਹੈਗੀ, ਥਣ ਹਵਾਨਾ ਬਹੁਤ ਚੰਗਾ ਲੱਗਿਆ ਹੋਇਆ। ਪੈਂਤੀ ਹਜ਼ਾਰ ਰੁਪਈਆ ਇਸ ਦਾ ਮੁੱਲ ਆ, ਦੋ ਤੋਂ ਚਾਰ ਦਿਨ ਇਹ ਲੈ ਜੂਗੀ। ਥਣ ਹਵਾਨੇ ਸੋਹਣੀ ਆ, ਸੋਹਣਾ ਥਣ ਲੱਗਿਆ ਹੋਇਆ, ਥਿਚੋਈ ਦਾ ਬਹੁਤ ਸੋਹਣਾ ਥਣ ਆ, ਮੱਝਰ ਦਾ ਥਣ ਲੱਗਿਆ ਪੂਰਾ ਮੋਟਾ। ਪ੍ਰਿੰਟ ਪ੍ਰਿੰਟ ਵੀ ਚੰਗਾ ਵੱਛੀ ਦਾ।
ਤੇ ਇਹਨਾਂ ਦੇ ਬੱਚੇ ਦਾ
ਪੈਂਤੀ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਕੋ ਮਾਣ ਤਾਣ ਹੋ ਜਾਊਗਾ।
ਚੜ ਕੇ ਨਾ ਮਰੋੜੀ।
ਦੋਸਤੋ, ਕੱਦ ਕਾਠ ਚੰਗਾ ਵਾ, ਥਾਣਾ ਵਾਨਾ ਬਹੁਤ ਸੋਹਣਾ ਵਾ। ਪੈਂਤੀ ਹਜ਼ਾਰ ਤੁਹਾਡੇ ਘਰੇ ਜਾ ਵੜਨ ਦੇ ਵਿੱਚੋਂ ਕਾ ਮਾਣ ਤਾਣ ਹੋ ਜਾਊਗਾ। ਤਸੱਲੀ ਤੁਸੀਂ ਭਲਾ ਤੁਸੀਂ ਜੇ ਮਰਜ਼ੀ ਕਰਕੇ ਲੈ ਜਾਓ। ਬਾਕੀ ਬਾਈ ਦੀ ਜਮਾ ਓਕੇ ਕੀਤੀਆਂ ਹੁੰਦੀਆਂ ਹੈਗੀਆਂ। ਤਿੰਨ ਨੰਬਰ, ਚਾਰ ਨੰਬਰ ਚ ਗਰਮੀ ਬੜੀ ਹੈ।
ਤਿੰਨ ਨੰਬਰ ਆ। ਚਾਰਾਂ ਮਹੀਨੇ ਦੀ ਗੱਭ ਆ, ਸਾਢੇ ਚਾਰਾਂ ਦੀ।
ਸਾਢੇ ਚਾਰਾਂ ਦੀ ਗੱਭ, ਦੁੱਧ
ਹਾਂ, ਦੁੱਧ ਅੱਠ ਕਿਲੋ।
ਦੋਸਤੋ ਸਾਢੇ ਚਾਰਾਂ ਦੀ ਗੱਭ, ਦੁੱਧ ਅੱਠ ਕਿੱਲੋ ਆ। ਸਮੀ ਪਲੀ ਚੰਗੀ ਆ, ਕੱਦ ਕਾਠ ਵੀ ਚੰਗਾ ਵਾ, ਕ੍ਰਾਸ ਬਰੀਡ ਆ। ਗਰਮੀ ਗੁਰਮੀ ਨੇ ਮੰਨਣੀ ਨਹੀਂ ਗੀ। ਚਾਰ ਹੀ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਕੱਦ ਕਾਠ ਵੱਡਾ ਹੀ ਆ, ਵਜਨ ਵਜਨ ਬਹੁਤ ਆ। ਮੁੱਲ ਇਹਦਾ ਬਾਈ?
ਮੁੱਲ ਪੈਂਤੀ ਹਜ਼ਾਰ।
ਮੁੱਲ ਪੈਂਤੀ ਹਜ਼ਾਰ, ਵਿੱਚੋਂ ਮਾਣ ਤਾਣ ਹੋ ਜਾਊਗਾ। ਜਿਸ ਵੀ ਕਿਸੇ ਵੀਰ ਦੇ ਪਸੰਦ ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲੀ ਜਾਊਗਾ। ਅੱਜ ਬਾਈ ਕਾਕੇ ਬਰਾੜ ਦੇ ਚਾਰ ਜਾਨਵਰ ਸੀਗੇ, ਜਿਹਦੇ ਵਿੱਚ ਦੋ ਤੋਕੜ ਗੱਭਣਾ ਤੇ ਦੋ ਗੱਭਣਾ ਵੈੜਾਂ ਸੂਣ ਵਾਲੀਆਂ। ਚਾਰਾਂ ਨਗ ਤੁਹਾਨੂੰ ਕੋਈ ਵੀ ਨਗ ਪਸੰਦ ਆ, ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ ਜੀ। ਦੇਖ ਲਓ ਬਈ, ਬਾਈ ਦੇ ਉੱਪਰ ਪੱਖਾ ਨਹੀਂ, ਜਾਲੀ ਪਾਈ ਹੋਈ ਹੈਗੀ, ਜਾਂ ਉਵੇਂ ਖੜੀਆਂ ਗਰਮੀ 'ਚ, ਭਲਾ ਗਰਮੀ ਨਹੀਂ ਮਨਾਉਂਦੀਆਂ ਹੈਗੀਆਂ। ਗਰਮੀ ਗਰਮੀ ਦੇ ਦੋ ਮਹੀਨੇ ਰਹਿ ਗਏ ਆ, ਦੁੱਧ ਲਾਉਂਗੇ ਨਜ਼ਾਰੇ। ਆਹ ਗੱਭਣ ਗਾਂ ਤੁਸੀਂ ਜੇ ਤਿਆਰ ਕਰ ਲਓ ਤਾਂ ਪੰਜਾਹ ਸੱਠ ਹਜ਼ਾਰ ਤਿਆਰ ਕਰਕੇ ਵੇਚ ਸਕਦੇ ਹੋ। ਅੱਜ ਦਾ ਮੁੱਲ ਤਾਂ ਪੈਂਤੀ ਹਜ਼ਾਰ ਰੁਪਈਆ ਵਾ। ਇੱਕ ਆਹ ਗੱਭਣ ਗਾਂ ਖੜੀ ਜਰਸੀ, ਇੱਕ ਆਹ ਤੋਕੜ ਗੱਭਣ, ਪੌਣੇ ਦੋ ਮਹੀਨੇ ਦੀ ਗੱਭਣ, ਅੱਠ ਕਿਲੋ ਦੁੱਧ ਆ। ਇੱਕ ਨੰਬਰ ਤੇ ਗੱਭਣ ਗਾਂ, ਹਫ਼ਤੇ ਦੀ ਕੱਚੀ ਆ ਹਜੇ, ਕੱਦ ਵੇਲੇ ਦਾ ਵੀ ਚੰਗਾ ਵਾ। ਅੱਜ ਦੀ ਵੀਡੀਓ ਵਿੱਚ ਚਾਰ ਗਾਈਆਂ ਸੀ, ਤੁਹਾਨੂੰ ਚਾਰ ਗਾਈਆਂ ਵਿਖਾ ਦੇ ਕਾਕੇ ਬਰਾੜ ਦੀਆਂ। ਧੰਨਵਾਦ ਜੀ।